सतनाम श्री वाहे, वाहे, वाहे गुरू साहिब जी सूही महला थी ਜੋਗ ਚਾਰੇ ਧਨ ਜੇ ਪਵਹਿ ਬਿਨ ਸਤਗੁਰ ਸੋਹਾਗ ਨਾ ਹੋਈ ਈਰਾਮ ਵਾਹਿਗੁਰੂ ਨਿਹਚਲ ਰਾਜ ਸਦਾ ਹਰ ਕੇਰਾ ਤੇ ਸੋ ਬਿਨ ਆਵਰ ਨਾ ਕੋਈ ਰਾਮ ਹੈ ਗੁਰ ਜੋਗ ਚਾਰੇ ਧਨ ਜੀ ਭਵੈ ਬਿਨ ਸਤ ਗੁਰ ਸੁਹਾਗ ਨਾ ਹੋਈ ਰਾਮ ਨੇਹ ਚਲ ਰਾਜ ਸਦਾ ਹਾਰ ਕੇਰਾ ਤੇ ਸੋ ਬੇਨਾ ਆਵਰ ਨਾ ਕੋਈ ਰਾਮ ਵਾਹਿ ਤੇ ਸੋ ਬੇਨ ਆਵਰ ਨਾ ਕੋਈ ਸਦਾ ਸੱਚ ਸੋਈ ਗੁਰਮੁਖੇ ਏਕੋ ਜਾਣਿਆ ਧਾਨ ਪਿਰ ਮੇਲਾਵਾ ਹੋਆ ਗੁਰਮਤੀ ਮਨ ਮੰਨਿਆ ਸਤ ਗੁਰ ਮਿਲਿਆ ਤਾ ਹਰ ਪਾਇਆ ਗੁਰੂ ਵਾਹਿਗੁਰੂ ਬਿਨ ਲਾਵੇ ਮੁਕਤ ਨਾ ਹੋਈ ਵਾਹਿਗੁਰੂ ਨਾਨਕ ਕਾਮਣ ਕੰਤਿ 라ਵੀ ਵਾਹਿਗੁਰੂ ਮਨ ਮਾਨਿਆ ਸੁਖ ਹੋਈ ਸਤ ਗੁਰ ਸੇਵ ਧਨ ਬਲੜੀਏ ਹਰਿਵਾਰ ਪਾਵੈ ਸੋਈ ਰਾਮ ਸਦਾ ਹੋਵਹਿ ਸੋ ਹਾਗਣੀ ਫਿਰ ਮੈਲਾ ਵੀਸ ਨ ਹੋਈ ਰਾਮ ਫਿਰ ਮੈਲਾ ਵੇਸ ਨਹੋਈ ਗੁਰਮੁਖ ਬੂਝੈ ਕੋਈ ਹਉ ਮੈ ਮਾਰਿ ਪਛਾਨਿਆ ਗੁਰੂ ਕਾਰਣੀ ਕਾਰ ਕਮਾਵੈ ਸਬਦਿ ਸਮਾਵੈ ਅੰਤਰ ਏਕੋ ਜਾਣਿਆ ਗੁਰੂ ਗੋਰਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋ ਬਾਹ ਹੋਈ ਗੁਰੂ ਮਾਨਕ ਕਾਮਣ ਪਿਰ 라ਵੇ ਆਪਣਾ ਰਾਗ ਰਹਿਆ ਪ੍ਰਭ ਸੋਈ ਗੋਰ ਕੀ ਕਾਰ ਕਰੇ ਧਨ ਬਲੜੀਏ ਹਰ ਵਾਰ ਦੇ ਮਿਲਾਏ ਰਾਮ ਹਰ ਕ ਰੰਗ ਰਤੀ ਹੈ ਕਾਮਣ ਮੇਲ ਪ੍ਰੀਤਮ ਸੁਖ ਪਾਏ ਰਾਮ ਮੇਲ ਪ੍ਰੀਤਮ ਸੁਖ ਪਾਏ ਸੱਚ ਸਮਾਏ ਸੱਚ ਵਰਤੈ ਸਭ ਥਾਈ ਸੱਚਾ ਸੀ ਗਾਰ ਕਰੇ ਦਿਨ ਰਾਤੀ ਕਾਮਣ ਸੱਚ ਸਮਾਈ ਹੋਇ ਹਾਰ ਸੁਖ ਦਾਤਾ ਸਬਦ ਪਛਾਤਾ ਕਾਮਣ ਲਿਆ ਕੰਠ ਲਾਈ ਗੁਰੂ ਨਾਨਕ ਮਹਿਲੀ ਮਹਿਲ ਪਛਾਣ ਹੈ ਗੋਰ ਮਤੀ ਹਰ ਪਾਏ ਵਾਹਿਗੁਰੂ ਸਾ ਤਨ ਬਾਲੀ ਤੁਰ ਮੇਲੀ ਮੇਰਾ ਪ੍ਰਭ ਆਪ ਮਿਲਾਈ ਰਾਮ ਗੋਰ ਮਤੀ ਘਟ ਚਾਨਣ ਹੋਆ ਪ੍ਰਭ ਰਾਵ ਰਹਿਆ ਸਭ ਥਾਈ ਰਾਮ ਪ੍ਰਭ ਰਾਵ ਰਹਿਆ ਸਭ ਥਾਈ ਮਨ ਨੇ ਵਸਾਈ ਪ੍ਰਭ ਲਿਖਿਆ ਪਾਇਆ ਸੇਜ ਸੁਖਾਲੀ ਮੇਰੇ ਪ੍ਰਭ ਪਾਣੀ ਸੱਚ ਸੀ ਗਾਰ ਬਣਾਇਆ ਗੁਰੂ ਕਾਮਣ ਨਿਰਮਲ ਹਉ ਮੈਂ ਮਾਲਖੋਈ ਗੁਰੂ ਮਤ ਸੱਚ ਸਮਾਈ ਹੈ ਨਾਨਕ ਆਪ ਮਿਲਾਈ ਕਰਤੈ ਨਾਮ ਨਵ ਮਿਧ ਪਾਈ ਕਾਮਣੇ ਨਿਰਮਲ ਹਾਉ ਮੈਂ ਮਾਲਕ ਹੋਈ ਗੁਰਮਤਿ ਸੱਚ ਸਮਾਈ ਨਾਨਕ ਆਪ ਮਿਲਾਈ ਕਰਤੈ ਨਾਮ ਨਵੈ ਨਿਧ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਤੀਜਾ ਜੁਗ ਚਾਰੇ ਧਨ ਜੀ ਪਵੈ ਬਿਨ ਸਤਗੁਰ ਸੋਹਾਗ ਨ ਹੋਈ ਰਾਮ ਨਿਹਚਲ ਰਾਜ ਸਦਾ ਹਰ ਕੀ ਰਾਹ ਤੇਸ ਬਿਨ ਅਵਰ ਨ ਕੋਈ ਰਾਮ